ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਆਪਣੇ ਪੇਜ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਬਾਈ ਜੀ, ਜਿਹੜਾ ਆਪਣਾ ਲਾਈਵ ਆ, ਇਹ ਭਰਾ ਮੇਰਿਆਂ ਨੇ ਜਿਹੜੀ ਆਪਾਂ ਵੀਡੀਓ ਬਣਾਈ ਇਸ ਟਾਈਮ, ਸੋ ਪਿੰਡ ਭਲਾਈਆਣਾ, ਸੋ ਬੇਅੰਤ ਸਿੰਘ ਜੀ ਪ੍ਰਧਾਨ ਸਾਹਿਬ ਜ਼ਿਲ੍ਹੇ ਦੇ, ਸੋ ਸੂਰੇਵਾਲ ਸਾਹਿਬ ਤੋਂ ਬਾਈ ਜੀ ਆਏ ਹੋਏ ਨੇ, ਸੋ ਸਾਹਿਬ ਚੰਦ ਤੋਂ ਬਾਈ ਜੀ ਆਏ ਹੋਏ ਨੇ, ਬਾਈ ਇਕਬਾਲ ਸਿੰਘ ਖੜੇ ਹੋਏ ਨੇ, ਸਾਰੇ ਪਿੰਡ ਦੇ ਆਪਣੇ ਕਿਸਾਨ ਖੜੇ ਹੋਏ ਨੇ। ਸੋ ਬਾਈ ਜੀ ਬੇਅੰਤ ਸਿੰਘ ਜੀ ਨਾਲ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ। ਬਾਕੀ ਆਪਣੀ ਜਿਹੜੀ ਵੀਡੀਓ ਆ ਬਾਈ ਜੀ, ਸਾਰਿਆਂ ਨੇ, ਆਪਣੇ ਭਰਾਵਾਂ ਨੇ, ਕਿਸਾਨਾਂ ਨੇ, ਸਾਰੇ ਸੱਜਣ ਮਿੱਤਰਾਂ ਨੇ ਲਾਜ਼ਮੀ ਸ਼ੇਅਰ ਕਰਨੀ। ਸੋ ਬਾਕੀ ਆਪਾਂ ਬਾਈ ਜੀ ਨਾਲ, ਬੇਅੰਤ ਸਿੰਘ ਜੀ ਨਾਲ ਗੱਲਬਾਤ ਕਰਾਉਂਦੇ ਆ, ਆਪਣਾ ਜਿਹੜਾ ਮੋਰਚਾ ਅੱਗੇ ਕੀ ਇਹਦੀ ਸਥਿਤੀ ਸ਼ੁਰੂ ਕਰਨੀ ਆ। ਹਾਂਜੀ ਬਾਈ।
ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਭਲਾਈਆਂ ਦੇ ਵਿੱਚ ਪਹੁੰਚੇ ਸੀ। ਅਸੀਂ ਪਿੰਡਾਂ ਦੇ ਵਿੱਚ ਜਾ ਕੇ ਦੋਸਤੋ ਮੀਟਿੰਗਾਂ ਕਰ ਰਹੇ ਹਾਂ, ਇਕਾਈਆਂ ਦੀਆਂ ਮੀਟਿੰਗਾਂ ਕਰ ਰਹੇ ਹਾਂ। ਸਾਰੇ ਕਿਸਾਨਾਂ ਨੂੰ ਦੱਸ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪ੍ਰੋਗਰਾਮ ਡੱਲੇਵਾਲ ਸਾਹਿਬ ਨੇ ਦਿੱਤਾ ਹੈ। ਕਿਸਾਨ ਦੋਸਤੋ, 26 ਨਵੰਬਰ ਨੂੰ ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠ ਰਹੇ ਹਨ। ਇਹ ਕਿਉਂ ਬੈਠ ਰਹੇ ਹਨ? ਕਿਉਂਕਿ 11 ਫਰਵਰੀ 2024 ਤੋਂ ਲੈ ਕੇ ਆਪਾਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਰਾਜਸਥਾਨ ਦੇ ਵਿੱਚ ਤਿੰਨ ਬਾਰਡਰਾਂ ਤੇ ਲਗਾਤਾਰ ਸੰਘਰਸ਼ ਲੜ ਰਹੇ ਹਾਂ ਔਰ ਲਗਭਗ 9 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ। ਸਰਕਾਰ ਨੇ ਸ਼ੁਰੂ ਦੇ ਵਿੱਚ ਦੋ ਤਿੰਨ ਮੀਟਿੰਗਾਂ ਕਰੀਆਂ, ਉਸ ਤੋਂ ਬਾਅਦ ਸਰਕਾਰ ਬਿਲਕੁਲ ਸਾਇਲੈਂਟ ਬੈਠੀ ਹੈ। ਤਾਂ ਹੁਣ ਇਹ ਸਮਾਂ ਆ ਗਿਆ ਸੀ ਕਿ ਇਸ ਅੰਦੋਲਨ ਨੂੰ ਆਰ ਪਾਰ ਦੀ ਲੜਾਈ ਲੈ ਕੇ ਲੜਿਆ ਜਾਵੇ। ਤਾਂ ਉਸ ਆਰ ਪਾਰ ਦੀ ਲੜਾਈ ਵਾਸਤੇ ਸਰਦਾਰ ਜਗਜੀਤ ਸਿੰਘ ਜੀ ਮਰਨ ਵਰਤ ਤੇ ਬੈਠੇ ਨੇ ਤੇ ਪਿੰਡਾਂ ਦੇ ਵਿੱਚੋਂ ਅਸੀਂ ਸਾਰੇ ਹੀ ਕਿਸਾਨ ਵੀਰਾਂ ਨੂੰ ਇਹ ਹੋਕਾ ਦੇ ਰਹੇ ਹਾਂ ਕਿ ਦੋਸਤੋ, ਹੁਣ ਸਮਾਂ ਆ ਗਿਆ ਹੈ ਪ੍ਰਧਾਨ ਜੀ ਦੇ ਨਾਲ ਖੜਨ ਦਾ, ਜਥੇਬੰਦੀ ਦੇ ਨਾਲ ਸਾਥ ਦੇਣ ਦਾ, ਕਿਉਂਕਿ ਤੁਸੀਂ ਜਿਹੜੇ ਹਾਲਾਤ ਦੇਖ ਰਹੇ ਹੋ ਹੁਣ ਪਿੱਛੇ ਮੰਡੀਆਂ ਦੇ ਵਿੱਚ ਅਸੀਂ ਜੋ ਦੇਖਿਆ ਕਿ ਝੋਨੇ ਦਾ ਬੁਰਾ ਹਾਲ ਹੋਇਆ ਹੈ। ਅੱਜ 5-5, 6-6 ਕਿਲੋ ਕਾਟ ਲੈ ਰਹੀ ਹੈ। ਕੱਲ੍ਹ ਇੱਕ ਬੰਦਾ ਗੱਲ ਕਰ ਰਿਹਾ ਸੀ ਭਾਰੂ ਤੋਂ, ਕਹਿੰਦਾ ਯਾਰ ਮੈਂ ਤਾਂ 17% ਮੋਇਸਚਰ ਤੇ ਝੋਨਾ ਵੇਚਿਆ ਸੀ, ਪਰ ਮੈਂ ਆੜ੍ਹਤੀਏ ਨਾਲ ਹਿਸਾਬ ਕਰਨ ਗਿਆ ਤਾਂ ਉਹ ਕਹਿੰਦਾ 3 ਕਿਲੋ ਕਾਟ ਦੇ ਦੇ, ਵੀ 17 ਦੇ ਉੱਤੇ ਵੀ ਕਾਟ ਲਈ ਜਾ ਰਹੀ ਆ। ਤਾਂ ਦੋਸਤੋ, ਜਿਹੜੇ ਅਸੀਂ ਦੇਖਦੇ ਹਾਂ ਕਿ ਲੜਾਈ ਸਾਡੀ ਇਕੱਲੀ ਸਰਕਾਰ ਨਾਲ ਨਹੀਂ, ਜਿਹੜਾ ਕਾਰਪੋਰੇਟ ਘਰਾਣਾ ਜਾਂ ਸਰਕਾਰ ਜਿਹੜੀ ਮਦਦ ਕਰ ਰਹੇ ਨੇ, ਜਿਵੇਂ ਸ਼ੈਲਰਾਂ ਵਾਲਿਆਂ ਨੇ ਇਸ ਵਾਰੀ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨ ਕੀਤਾ, ਪਰ ਪਰੇਸ਼ਾਨ ਕੀਤਾ ਸਰਕਾਰ ਦੀ ਸ਼ਹਿ ਦੇ ਉੱਤੇ ਹੀ ਆ। ਤਾਂ ਕੁੱਲ ਮਿਲਾ ਕੇ ਸਾਨੂੰ ਕਿਸਾਨੀ ਨੂੰ ਕਿਸਾਨੀ ਚੋਂ ਕੱਢਣ ਵਾਸਤੇ ਵੀ ਲੋਕ ਇਹ ਆਪਦੀਆਂ ਜ਼ਮੀਨਾਂ ਖਾਲੀ ਕਰ ਦੇਣ, ਛੱਡ ਜਾਣ, ਭੱਜ ਜਾਣ, ਜਦੋਂ ਇੰਨਾ ਇਹਨੂੰ ਘਾਟੇਵੰਦ ਸੌਦਾ ਸਾਬਤ ਕਰਨ ਦੀ ਸਰਕਾਰ ਦੀਆਂ ਪੂਰੀਆਂ ਕੋਸ਼ਿਸ਼ਾਂ ਲੱਗੀਆਂ ਹੋਈਆਂ ਨੇ ਤੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਸਰਕਾਰ ਦੀ ਜਿਹੜੀ ਕੋਸ਼ਿਸ਼ ਲੱਗੀ ਹੋਈ ਆ, ਉਸ ਵਾਸਤੇ ਜਿਹੜਾ ਅੰਦੋਲਨ ਲੜਿਆ ਜਾ ਰਿਹਾ ਹੈ, ਐਮਐਸਪੀ ਦੀ ਗਰੰਟੀ ਕਾਨੂੰਨ ਦੇ ਉੱਤੇ ਲੜਿਆ ਰਿਹਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਉੱਤੇ ਲੜਿਆ ਜਾ ਰਿਹਾ, ਸਾਰੇ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਦੇ ਉੱਤੇ ਲੜਿਆ ਜਾ ਰਿਹਾ ਹੈ, WTO ਦੇ ਵਿੱਚੋਂ ਭਾਰਤ ਬਾਹਰ ਆਵੇ, ਇਸ ਤਰ੍ਹਾਂ ਦੀਆਂ ਸਾਡੀਆਂ 12-13 ਵੱਡੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਅੰਦੋਲਨ ਲੜਿਆ ਜਾ ਰਿਹਾ। ਤਾਂ ਸਾਰੇ ਭਰਾਵਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਹਨ ਤੇ ਇਹਨਾਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ 26 ਨਵੰਬਰ ਨੂੰ ਵੱਡੀ ਗਿਣਤੀ ਦੇ ਵਿੱਚ ਵੱਡੇ ਵੱਡੇ ਕਾਫਲੇ ਬਣਾ ਕੇ ਮਰਜੀਵੜਿਆਂ ਦੇ ਵਿੱਚ ਨਾਮ ਸ਼ਾਮਲ ਕਰਵਾਓ। ਉਹ ਸਾਰੇ ਬੰਦੇ ਇੱਥੇ ਖਨੌਰੀ ਬਾਰਡਰ ਤੇ ਪਹੁੰਚ ਕੇ ਪ੍ਰਧਾਨ ਜੀ ਦਾ ਸਾਥ ਦਈਏ ਤੇ ਆਪਾਂ ਜਿੱਤ ਵਾਲੇ ਪਾਸੇ ਨੂੰ ਕਦਮ ਵਧਾਈਏ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।